ਸਮੇਂ ਤੋਂ ਸਰਕਾਰਾਂ ਵੱਲੋਂ ਸਿੱਖ ਕੌਮ ਦੀਆਂ ਧਾਰਮਿਕ ਸੰਸਥਾਵਾਂ ਨੂੰ ਢਾਹ ਲਾਉਣ ਅਤੇ ਕਮਜ਼ੋਰ ਕਰਨ ਦੀਆਂ ਨਿਰੰਤਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਹੁਣ ਭਗਵੰਤ ਮਾਨ ਵੱਲੋਂ ਤਿੰਨ ਸੌ ਅਠਾਈ ਪਾਵਨ ਸਰੂਪ ਦੇ ਮਸਲੇ ਨੂੰ ਰਾਜਨੀਤਿਕ ਰੋਟੀਆਂ ਸੇਕਣ ਲਈ ਵਰਤਿਆ ਜਾ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਭਾਈ ਈਸਰ ਸਿੰਘ ਦੀ ਕਮੇਟੀ ਵੱਲੋਂ ਰਿਪੋਰਟ ਵਿੱਚ ਕਿਤੇ ਨਹੀਂ ਲਿਖਿਆ ਕਿ ਪਾਵਨ ਸਰੂਪ ਚੋਰੀ ਹੋਏ ਜਾਂ ਬੇਅਦਬੀ ਹੋਈ। ਇਸ ਰਿਪੋਰਟ ਵਿੱਚ ਸਪਸ਼ਟ ਲਿਖਿਆ ਕਿ ਇਹ ਪਾਵਨ ਸਰੂਪ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਤੇ ਨਾ ਹੀ ਇਹਨਾਂ ਪਾਵਨ ਸਰੂਪਾਂ ਦੀ ਦਾ ਬਿੱਲ ਕੱਟਿਆ ਗਿਆ। ਬੇਅਦਬੀ ਤਾਂ ਭਗਵੰਤ ਮਾਨ ਕਰਦਾ, ਸ਼ਰਾਬ ਵਾਲੀ ਵੀਡੀਓ, ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਦਾ ਨਿਰਾਦਰ ਕਰਨਾ, ਗੁਰੂ ਸਾਹਿਬਾਨਾਂ ਦੀ ਫੋਟੋ ਦੀ ਬੇਅਦਬੀ ਕਰਨੀ ਨਾ ਮਾਫੀ ਯੋਗ ਕਰ ਆ। ਗੁਰੂ ਦੀ ਗੋਲਕ ਦਾ ਹਿਸਾਬ ਮੰਗਣਾ, ਪਰ ਆਪਣੀ ਸਰਕਾਰ ਦੇ ਕਰੋੜਾਂ ਰੁਪਏ ਦੀ ਲੁੱਟ ਬਾਰੇ ਚੁੱਪ ਕਿਉਂ ਆ? ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਵੰਗਾਰਨਾ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣਾ ਅਤੇ ਭੱਦੀ ਸ਼ਬਦਾਵਲੀ ਵਰਤਣਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੇ ਜਾਣ ਤੇ ਹੁਣ ਸ਼ਰਤਾਂ ਰੱਖਣੀਆਂ ਕਿ ਜਿਵੇਂ ਲੈਬ ਕਰੋ, ਹੰਕਾਰ ਦਾ ਖੁੱਲ੍ਹਾ ਪ੍ਰਗਟਾਵਾ ਹੈ, ਮਾਨਸਿਕਤਾ ਦਰਸਾਉਂਦਾ ਹੈ। ਆਪ ਪਾਰਟੀ ਖੁਦ ਬੇਅਦਬੀ ਦੀ ਦੋਸ਼ੀ ਹੈ। ਦੋ ਹਜ਼ਾਰ ਚੌਦਾਂ ਵਿੱਚ ਪਾਰਟੀ ਬਣੀ ਅਤੇ ਪੰਜਾਬ ਆਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਦੋ ਹਜ਼ਾਰ ਸੋਲਾਂ ਦੇ ਵਿੱਚ ਆਪ ਦਿੱਲੀ ਦਾ ਐਮਐਲਏ ਨਰੇਸ਼ ਯਾਦਵ ਗ੍ਰਿਫਤਾਰ ਹੋਇਆ। ਦੋ ਹਜ਼ਾਰ ਚੌਵੀ ਆਪ ਦਿੱਲੀ ਦਾ ਐਮਐਲਏ ਨਰੇਸ਼ ਯਾਦਵ ਸੈਸ਼ਨ ਕੋਰਟ ਨੇ ਦੋਸ਼ੀ ਕਰਾਰ ਦਿੱਤਾ। ਇਸ ਦੇ ਕੇਸ ਦੇ ਵਕੀਲ ਹਰਪਾਲ ਚੀਮਾ ਅਤੇ ਹਰਜੋਤ ਬੈਂਸ ਨੇ ਕੇਸ ਲੜੇ। ਆਪ ਸਰਕਾਰ ਨੇ ਇਹ ਬੇਅਦਬੀ ਕੇਸ ਨੂੰ ਵਾਪਸ ਲੈਣ ਲਈ ਅਰਜ਼ੀ ਦਿੱਤੀ, ਜੋ ਕਿ ਮਾਨਯੋਗ ਅਦਾਲਤ ਨੇ ਰੱਦ ਕਰ ਦਿੱਤੀ। ਆਪ ਐਮਐਲਏ ਨੂੰ ਸਜ਼ਾ ਸੁਣਾਈ। ਸੌ ਤੋਂ ਵੱਧ ਬੇਅਦਬੀਆਂ ਚਾਰ ਸਾਲਾਂ ਵਿੱਚ ਹੋਈਆਂ। ਸੁਲਤਾਨਪੁਰ ਲੋਧੀ ਗੁਰੂ ਘਰ ਦੇ ਵਿੱਚ ਗੋਲੀ ਚਲਾਉਣਾ ਚਲਾਉਣੀਆਂ, ਸ੍ਰੀ ਅਖੰਡ ਪਾਠ ਸਾਹਿਬ ਅਖੰਡਿਤ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਭਾਈ ਈਸਰ ਸਿੰਘ ਰਿਪੋਰਟ ਵਿੱਚ ਮੁੱਖ ਦੋਸ਼ੀ ਪੰਜ ਨੰਬਰ ਤੇ ਸੀ ਜਿਹੜਾ ਜਿਲਦਕਾਰ ਜਸਪ੍ਰੀਤ ਸਿੰਘ, ਜਿਸ ਨੂੰ ਆਪ ਪਾਰਟੀ ਵੱਲੋਂ ਇੱਕ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਸ੍ਰੀ ਅੰਮ੍ਰਿਤਸਰ ਸਾਹਿਬ ਲਾਇਆ ਗਿਆ, ਦੂਸਰਾ ਅਹੁਦਾ ਜ਼ਿਲ੍ਹਾ ਪ੍ਰਧਾਨ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਲਾਇਆ ਗਿਆ, ਤੀਸਰਾ ਅਹੁਦਾ ਆਪ ਦਾ ਸੂਬਾ ਸਕੱਤਰ ਵੀ ਆਮ ਆਦਮੀ ਪਾਰਟੀ ਦਾ ਬਣਿਆ, ਚੌਥਾ ਚੌਥਾ ਰੁਤਬਾ ਲੋਕਲ ਬਾਡੀ ਚੋਣਾਂ ਲਈ ਸਕਰੀਨਿੰਗ ਕਮੇਟੀ ਮੈਂਬਰ ਵੀ ਰਿਹਾ। ਹੁਣ ਵੀ ਇਹ ਇਹਨਾਂ ਅਹੁਦਿਆਂ ਤੇ ਬਰਕਰਾਰ ਹੈ, ਕੋਈ ਕਾਰਵਾਈ ਪਾਰਟੀ ਵੱਲੋਂ ਨਹੀਂ ਕੀਤੀ ਗਈ। ਦਸ ਸਵਾਲ ਦਸਵਾਂ ਸਵਾਲ ਇਹ ਵੀ ਹੈ ਕਿ ਅੱਜ ਵੱਡੇ ਵੱਡੇ ਮਹਾਂਪੁਰਖ, ਧਾਰਮਿਕ ਜਥੇਬੰਦੀਆਂ ਤੇ ਆਗੂ ਸਭ ਚੁੱਪ ਕਿਉਂ ਹੈ? ਸ਼੍ਰੋਮਣੀ ਅਕਾਲੀ ਦਲ ਦੀ ਮੁੜ ਉੱਭਰ ਰਹੀ ਤਾਕਤ ਕਾਰਨ ਬੁਖਲਾਹਟ ਚ ਆਏ ਹੋਏ ਮੁੱਖ ਮੰਤਰੀ ਅਤੇ ਸ਼ਾਮ ਦਾਮ ਦੰਡ ਭੇਦ ਦੀਆਂ ਨੀਤੀਆਂ ਤੇ ਚੱਲ ਰਹੀ ਸਿਸੋਦੀਆ ਨੇ ਆਖਿਆ ਸੀ, ਆਮ ਆਮ ਆਦਮੀ ਪਾਰਟੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਖਲ ਦੇਣਾ, ਐਸਆਈ ਐਸਆਈਟੀ ਦਾ ਗਠਨ ਕੀਤਾ। ਐਸ ਐਸ ਐਸਆਈਟੀ ਦੇ ਵਿੱਚ ਅਸਲ ਅਤੇ ਇਕਲੌਤਾ ਮਕਸਦ ਆਮ ਆਦਮੀ ਪਾਰਟੀ ਦੇ ਰਾਜਨੀਤਿਕ ਏਜੰਡੇ ਤਹਿਤ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿਸੇ ਝੂਠੇ ਕੇਸ ਵਿੱਚ ਫਸਾਉਣਾ ਹੈ। ਇਸ ਐਸਆਈਟੀ ਵਿੱਚ ਜਾਣਬੁੱਝ ਕੇ ਉਹ ਅਫਸਰ ਸ਼ਾਮਲ ਕੀਤੇ ਗਏ ਹਨ ਜੋ ਆਮ ਆਦਮੀ ਪਾਰਟੀ ਦੇ ਪਿਆਦੇ ਬਣ ਕੇ ਕੰਮ ਕਰਦੇ ਹਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਨਿੱਜੀ ਰੰਜਿਸ਼ ਰੱਖਦੇ ਹਨ। ਇਹ ਹੈ ਐਸਆਈਟੀ।
ਮੁਖੀ ਸ੍ਰੀ ਅੰਮ੍ਰਿਤਸਰ ਸਾਹਿਬ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦੇ ਗਲਿਆਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਜਾਨਲੇਵਾ ਹਮਲੇ ਦੀ ਕੋਸ਼ਿਸ਼ ਕੀਤੀ ਗਈ ਤਾਂ ਗੁਰਪ੍ਰੀਤ ਸਿੰਘ ਭੁੱਲਰ ਨੇ ਛੇ ਘੰਟਿਆਂ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ, ਖੇਚਲ ਤੱਕ ਵੀ ਨਹੀਂ ਕੀਤੀ ਸੀ, ਜਿਸ ਤੋਂ ਬਾਅਦ ਉਸਨੇ ਰਿਕਾਰਡ ਤੇ ਆ ਕੇ ਕਹਿ ਦਿੱਤਾ ਕਿ ਹਮਲਾ ਲੋਕਾਂ ਦੀ ਹਮਦਰਦੀ ਹਾਸਲ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਖੁਦ ਕਰਵਾਇਆ ਹੋ ਸਕਦਾ ਹੈ। ਐਸਆਈਟੀ ਦਾ ਮੈਂਬਰ ਐਸਪੀ ਹਰਪਾਲ ਸਿੰਘ, ਇਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਹਮਲਾ ਕਰਨ ਵਾਲੇ ਵਿਅਕਤੀ ਦੀ ਉਸ ਜਗ੍ਹਾ ਦੀ ਰੇਕੀ ਕਰਨ ਦੇ ਵਿੱਚ ਮਦਦ ਕੀਤੀ ਸੀ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸੇਵਾ ਨਿਭਾ ਰਹੇ ਸਨ। ਐਸਆਈਟੀ ਦਾ ਮੈਂਬਰ ਐਸਪੀ ਹਰਬੰਸ ਸਿੰਘ ਬੈਂਸ ਇੱਕ ਦਾਗੀ ਅਫਸਰ ਹੈ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਸਜ਼ਾ ਮਿਲੀ ਸੀ ਅਤੇ ਉਹ ਐਸਆਈਟੀ ਦਾ ਮੈਂਬਰ ਹੈ, ਜਿਸ ਨੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਖਿਲਾਫ ਝੂਠਾ ਕੇਸ ਦਰਜ ਕੀਤਾ ਹੈ। ਐਸਆਈਟੀ ਦਾ ਮੈਂਬਰ ਡੀਐਸਪੀ ਬੇਅੰਤ ਚੁਨੇਜਾ, ਇਹ ਪਟਿਆਲੇ ਦੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ ਸਗਾ ਭਰਾ ਹੈ ਅਤੇ ਹਾਲ ਹੀ ਵਿੱਚ ਉਸ ਨੂੰ ਤਰੱਕੀ ਦੇ ਕੇ ਲੁਧਿਆਣੇ ਵਿੱਚ ਡੀਐਸਪੀ ਲਾਇਆ ਲਾਇਆ ਹੈ। ਆਪਣੇ ਏਜੰਡੇ ਨੂੰ ਅੱਗੇ ਵਧਾਉਣ ਲਈ ਆਮ ਆਦਮੀ ਪਾਰਟੀ ਨੇ ਹੁਣ ਸਾਬਕਾ ਐਸਐਸਪੀ ਤਰਨਤਾਰਨ ਡਾਕਟਰ ਰਵਜੋਤ ਕੌਰ ਗਰੇਵਾਲ, ਜਿਸ ਨੂੰ ਤਰਨਤਾਰਨ ਉਪ ਚੋਣ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਦੀ ਸ਼ਿਕਾਇਤ ਤੇ ਮੁਅੱਤਲ ਕਰ ਦਿੱਤਾ ਗਿਆ ਸੀ, ਨੂੰ ਵਿਜੀਲੈਂਸ ਵਿਭਾਗ ਵਿੱਚ ਤੈਨਾਤ ਕੀਤਾ ਹੈ, ਜਦੋਂ ਕਿ ਅਰਵਿੰਦ ਕੇਜਰੀਵਾਲ ਦੇ ਚਹੇਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੀ ਪਤਨੀ ਜੋਤੀ ਯਾਦਵ ਨੂੰ ਸੀਨੀਅਰ ਅਕਾਲੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਉਣ ਦੇ ਉਦੇਸ਼ ਨਾਲ ਬਠਿੰਡਾ ਐਸਐਸਪੀ ਨਿਯੁਕਤ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਨੂੰ ਇਹ ਗੱਲ ਸਪਸ਼ਟ ਤੌਰ ਤੇ ਸਮਝ ਲੈਣੀ ਚਾਹੀਦੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਫੇਲ ਹੋ ਚੁੱਕੀ ਸਰਕਾਰ ਦੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਨ।
ਇਹ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਉੱਭਰ ਰਹੀ ਤਾਕਤ ਤੋਂ ਬੁਖਲਾਹਟ ਵਿੱਚ ਆਈ ਆਮ ਆਦਮੀ ਪਾਰਟੀ ਦੀ ਘਬਰਾਹਟ ਨੂੰ ਸਾਫ਼ ਦਰਸਾਉਂਦੀ ਹੈ। ਪੰਜਾਬੀਆਂ ਦੇ ਸਾਥ ਅਤੇ ਅਸੀਸਾਂ ਸਦਕਾ ਅਸੀਂ ਇਹ ਫੇਲ ਹੋ ਚੁੱਕੀ ਸਰਕਾਰ ਦਾ ਡਟ ਕੇ ਮੁਕਾਬਲਾ ਕਰਾਂਗੇ ਅਤੇ ਇਹਨਾਂ ਦਾ ਚਿਹਰਾ ਪੰਜਾਬੀਆਂ ਸਾਹਮਣੇ ਨੰਗਾ ਕਰਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਲਝਾਉਣ ਦੀਆਂ ਗੱਲਾਂ ਤਾਂ ਕਰਦੇ ਆ, ਪਰ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਸਬਕ ਲੈ ਲੈਣਾ ਚਾਹੀਦਾ ਕਿ ਨਾ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਡਰਨ ਵਾਲੇ ਆ, ਨਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰ ਲੀਡਰਸ਼ਿਪ ਡਰਨ ਵਾਲੀ ਹੈ। ਕਿਉਂਕਿ ਬੜਾ ਪਹਿਲਾਂ ਵੀ ਕਾਂਗਰਸ ਦੀਆਂ ਸਰਕਾਰਾਂ ਨੇ ਬੜਾ ਜ਼ੋਰ ਲਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦਾ, ਪਰ ਮੈਂ ਸਮਝਦਾ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਨਾ ਡਰਾਉਂਦਾ ਕਿਸੇ ਨੂੰ ਤੇ ਨਾ ਡਰਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਤੇ ਬੇਨਤੀ ਕਰਨੀ ਚਾਹੁੰਦਾ ਸਾਡੇ ਸਾਰੇ ਲੀਡਰ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ, ਸਾਰੇ ਪੂਰੇ ਜ਼ਿਲ੍ਹੇ ਦਿਆਂ ਨੂੰ ਕਿ ਤਕੜੇ ਹੋ ਕੇ ਡਟ ਕੇ ਮੁਕਾਬਲਾ। ਇਹ ਜਿਹੜੀ ਸਰਕਾਰ ਹੈ, ਮੈਂ ਸਮਝਦਾ ਕਿ ਗਿੱਦੜਾਂ ਦੀ ਸਰਕਾਰ ਹੈ, ਕਿਉਂਕਿ ਜਿਹੜੇ ਬਾਨਵੇਂ ਤਰਾਨਵੇਂ ਐਮਐਲਏ ਜਿੱਤ ਕੇ ਆਏ ਨੇ, ਇਹ ਕਦੇ ਮੈਂਬਰ ਬਣਨ ਦੇ ਯੋਗ ਨਹੀਂ ਸਨ। ਅੱਜ ਵਜ਼ੀਰ ਬਣ ਗਏ, ਮੁੱਖ ਮੰਤਰੀ ਬਣ ਗਏ, ਵੱਡੇ ਵੱਡੇ ਰੁਤਬੇ ਮਿਲ ਗਏ। ਰੁਤਬਿਆਂ ਦੇ ਨਾਲ ਕਦੇ ਲੀਡਰ ਨਹੀਂ ਬਣ ਜਾਂਦੇ। ਲੀਡਰ ਸਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਹਮੇਸ਼ਾ ਹੀ ਹਲੀਮੀ ਦੇ ਨਾਲ ਲੋਕਾਂ ਨੂੰ ਰਿਆਇਤਾਂ ਦੇ ਕੇ ਪੰਜਾਬ ਦਾ ਭਲਾ ਵਪਾਰੀ ਹੋਵੇ, ਭਲਾ ਕਿਸਾਨ ਹੋਵੇ, ਭਲਾ ਵੀਰੋ ਸਾਡਾ ਕਿਸਾਨੀ ਕਿਸਾਨੀ ਹੋ ਕਿਸਾਨ ਹੋਵੇ, ਮਜ਼ਦੂਰ ਹੋਵੇ, ਵੀਰੋ ਭਲਾ ਕਰਮਚਾਰੀ ਹੋਣ, ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਭਲਾ ਸਾਡੇ ਪ੍ਰੈਸ ਦੇ ਵੀਰ ਹੋਣ, ਉਹਨਾਂ ਨੂੰ ਵੀ ਕਦੇ ਸਤਿਕਾਰ ਨਾਲ ਸਰਦਾਰ ਜੀ ਕਹਿ ਕੇ ਬੁਲਾਉਂਦੇ ਸੀ। ਇਹ ਹਮੇਸ਼ਾ ਹੀ ਦੇਖਦੇ ਰਹੇ ਆ, ਜਿੰਨਾ ਸਤਿਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਕਰਦੇ ਸਨ ਸਾਰੇ ਵਰਗਾਂ ਦਾ, ਉਨਾ ਹੀ ਪਿਆਰ ਤੇ ਸਤਿਕਾਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਿੰਦੇ ਨੇ ਤੇ ਸਾਡੀ ਸਮੁੱਚੀ ਲੀਡਰਸ਼ਿਪ ਦਿੰਦੀ ਹੈ। ਇਸ ਕਰਕੇ ਅਪੀਲ ਤੇ ਬੇਨਤੀ ਕਰਨੀ ਸਾਰਿਆਂ ਨੂੰ ਕਿ ਆਪਾਂ ਤਕੜੇ ਹੋ ਕੇ, ਸਿਰਫ ਮਹੀਨੇ ਅੱਠ ਰਹਿ ਗਏ ਇਹਨਾਂ ਦੀ ਸਰਕਾਰ ਦੇ, ਅੱਠਾਂ ਮਹੀਨਿਆਂ ਦੇ ਵਿੱਚ ਬਹੁਤ ਧੜੱਲੇਦਾਰੀ ਦੇ ਨਾਲ ਤੁਹਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ ਤੇ ਸਰਕਾਰ ਦੇ ਵਿੱਚ ਜਿਹੜੀ ਪਹਿਲਾਂ ਸਹੂਲਤਾਂ ਚੱਲਦੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਵਾਪਸ ਦਿੱਤੀਆਂ ਜਾਣਗੀਆਂ, ਕਿਉਂਕਿ ਪ੍ਰਾਇਓਰਟੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ। ਕਿਉਂਕਿ ਜੇ ਬਿਜਲੀ ਚੌਵੀ ਘੰਟੇ ਲੋਕਾਂ ਦੇ ਘਰਾਂ 'ਚ ਰਹਿੰਦੀ ਹੈ, ਦੇਣ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ। ਜੇ ਗਰੀਬਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਤਾਂ ਦੇਣ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ। ਜੇ ਵੀਹ ਰੁਪਏ ਕਿਲੋ ਦਾਲ, ਦੋ ਰੁਪਏ ਕਿਲੋ ਆਟਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ, ਉਹ ਸਾਰਾ ਕੁਝ ਬੰਦ ਪਿਆ। ਜੇ ਗਰੀਬ ਦੀ ਧੀ ਨੂੰ ਸ਼ਗਨ ਦਿੱਤਾ ਸੀ ਤਾਂ ਵੀਰੋ ਉਹ ਵੀ ਸਾਰਾ ਕੁਝ ਅੱਜ ਬੰਦ ਹੈ। ਮੈਂ ਸਮਝਦਾ ਕਿ ਜਿੰਨੀਆਂ ਦਿੱਤੀਆਂ ਹੋਈਆਂ ਸਹੂਲਤਾਂ ਸੀ, ਸਕਾਲਰਸ਼ਿਪ ਦਿੰਦੇ ਸੀ ਬਾਦਲ ਸਾਹਿਬ, ਗਰੀਬ ਦੇ ਬੱਚੇ ਪੜ੍ਹ ਕੇ ਅਫਸਰ ਲੱਗ ਜਾਣ, ਉਹ ਸਕਾਲਰਸ਼ਿਪ ਬੰਦ ਹੈ। ਜੇ ਸਾਡੀਆਂ ਗਰੀਬ ਧੀਆਂ ਨੂੰ ਸਾਈਕਲ ਦਿੰਦੇ ਹੁੰਦੇ ਸੀ, ਉਹ ਵੀ ਸਾਰਾ ਕੁਝ ਬੰਦ ਹੈ। ਇਸ ਕਰਕੇ ਜੋ ਵੀ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਕੀਤਾ ਤੇ ਹੁਣ ਨਵਾਂ ਕਰਨਾ, ਮੈਂ ਸਮਝਦਾ ਕਿ ਉਹਦੇ ਵਿੱਚ ਵਾਧਾ ਹੋਊਗਾ, ਕਿਉਂਕਿ ਪ੍ਰਾਇਰਟੀ ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ, ਪ੍ਰਮਾਤਮਾ ਮੁੱਖ ਮੰਤਰੀ ਬਣਾਵੇ ਤਾਂ ਤੁਸੀਂ ਦੇਖੋਗੇ ਕਿ ਜਿਵੇਂ ਅੱਗੇ ਮਾਣ ਸਨਮਾਨ ਹਰ ਵਰਗ ਨੂੰ ਮਿਲਦਾ ਰਿਹਾ, ਉਸ ਤੋਂ ਵੀ ਵੱਧ ਮਿਲੇਗਾ।